ਜਸ ਸੇਵਾ ਸੁਸਾਇਟੀ ਦੇ ਵਿੱਚ ਜਿਹੜੇ ਬੱਚਿਆਂ ਨੂੰ ਉਹ ਅੱਗੇ ਪਲੇਟਫਾਰਮ ਦੇ ਰਹੇ ਨੇ ਤੇ ਉਹਨਾਂ ਨੂੰ ਬਾਹਰ ਲੈ ਕੇ ਆ ਰਹੇ ਨੇ। ਕਿਵੇਂ ਅਸੀਂ ਜੱਜਮੈਂਟ ਕਰੀਏ ਕਿ ਇੱਕ ਤੋਂ ਵੱਧ ਕੇ ਇੱਕ ਬੱਚਾ ਬਖੂਬੀ ਆਪਣੀ ਇੱਥੇ ਸਿੰਗਿੰਗ ਕਰ ਰਿਹਾ?
ਤੇ ਹੋਰ ਪਈਆਂ ਦੂਰ।
ਦਾ ਇੱਕ ਗਾਣਾ ਵੀ ਰਿਕਾਰਡ ਕਰਾਵਾਂਗੇ।
इश्क के चिराग का नूर है ख़यालों में।
ਕਿ ਇਸ ਟੈਲੈਂਟ ਨੂੰ ਉਭਾਰਨਾ ਚਾਹੀਦਾ?
ਦੇਖੋ ਜੀ, ਜਸ ਸੇਵਾ ਸੁਸਾਇਟੀ ਹਮੇਸ਼ਾ ਹੀ ਬੱਚਿਆਂ ਦੇ ਜਿਹੜੇ ਹੁਨਰ ਹੈਗੇ ਨੇ, ਉਹਨਾਂ ਨੂੰ ਬਾਹਰ ਲੈ ਕੇ ਆਉਂਦੀ ਹੈ। ਸਕਿੱਲ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਸ ਤਰ੍ਹਾਂ ਜਸ ਸੇਵਾ ਸੁਸਾਇਟੀ ਹਮੇਸ਼ਾ ਹੀ ਸਕਿੱਲਸ ਦੇ ਉੱਤੇ ਵਰਕ ਕਰਦੀ ਹੈ, ਇਹ ਵੀ ਇੱਕ ਸਕਿੱਲ ਹੈ ਜਸ ਸੇਵਾ ਸੁਸਾਇਟੀ ਦੇ ਵਿੱਚ ਜਿਹੜੇ ਬੱਚਿਆਂ ਨੂੰ ਉਹ ਅੱਗੇ ਪਲੇਟਫਾਰਮ ਦੇ ਰਹੇ ਨੇ ਤੇ ਉਹਨਾਂ ਨੂੰ ਬਾਹਰ ਲੈ ਕੇ ਆ ਰਹੇ ਨੇ। ਅਸੀਂ ਜਿਸ ਤਰ੍ਹਾਂ ਸਕਿਨ ਦੇ ਕੋਰਸਿਸ ਵੀ ਕਰਵਾ ਰਹੇ ਹਾਂ, ਬੁਟੀਸ਼ਨ ਦੇ, ਬੁਟੀਕ ਦੇ, ਇੰਗਲਿਸ਼ ਸਪੀਕਿੰਗ ਦੇ ਕੋਰਸਿਸ ਚੱਲ ਰਹੇ, ਉਸੇ ਤਰ੍ਹਾਂ ਹੀ ਅਸੀਂ ਸਿੰਗਿੰਗ ਕੰਪੀਟੀਸ਼ਨ ਵੀ ਇੱਕ ਸਕਿੱਲ ਦਾ ਕੋਰਸ ਹੈ ਜਿਹੜਾ ਅਸੀਂ ਅੱਗੇ ਲੈ ਕੇ ਆ ਰਹੇ ਹਾਂ ਤੇ ਬਹੁਤ ਹੀ ਇੰਜੋਏ ਕਰ ਰਹੇ ਹਾਂ। ਬੱਚਿਆਂ ਦੇ ਵਿੱਚ ਇੰਨਾ ਜ਼ਿਆਦਾ ਟੈਲੈਂਟ ਹੈ ਕਿ ਅਸੀਂ ਆਪ ਸਾਨੂੰ ਜੱਜਮੈਂਟ ਕਰਨ ਦੇ ਵਿੱਚ ਵੀ ਬੜੀ ਸਰ ਨੂੰ ਦਿੱਕਤ ਹੋ ਰਹੀ ਹੈ ਕਿ ਕਿਵੇਂ ਅਸੀਂ ਜੱਜਮੈਂਟ ਕਰੀਏ ਕਿ ਇੱਕ ਤੋਂ ਵੱਧ ਕੇ ਇੱਕ ਬੱਚਾ ਬਖੂਬੀ ਆਪਣੀ ਇੱਥੇ ਸਿੰਗਿੰਗ ਕਰ ਰਿਹਾ ਜੀ।
ਅਕਸਰ ਇਹੋ ਜਿਹੇ ਬੱਚੇ ਕਹਿੰਦੇ ਸਾਨੂੰ ਮੌਕਾ ਨਹੀਂ ਮਿਲਦਾ, ਕਿਆ ਪਲੇਟਫਾਰਮ ਹੈ ਉਹਨਾਂ ਵਾਸਤੇ?
ਬਿਲਕੁਲ ਜੀ, ਬਹੁਤ ਹੀ ਵੱਡਾ ਪਲੇਟਫਾਰਮ ਹੈ ਜਸ ਸੇਵਾ ਸੁਸਾਇਟੀ ਨੇ ਇਹਨਾਂ ਬੱਚਿਆਂ ਨੂੰ ਦਿੱਤਾ ਹੈ। ਤੁਸੀਂ ਅਗਰ ਉਹਨਾਂ ਕੋਲੋਂ ਪੁੱਛੋ ਵੀ ਤੇ ਇਹਦੇ ਵਿੱਚ ਕੋਈ ਵੀ ਉਹਨਾਂ ਕੋਲੋਂ ਫੀਸ ਨਹੀਂ ਲਿੱਤੀ ਗਈ ਹੈ, ਕੋਈ ਵੀ ਐਂਟਰੀ ਫੀਸ ਨਹੀਂ ਹੈ, ਬਿਲਕੁਲ ਫ੍ਰੀ ਆਫ ਕਾਸਟ। ਜਿਸ ਤਰ੍ਹਾਂ ਹਰ ਕੋਰਸ ਬਿਲਕੁਲ ਫ੍ਰੀ ਆਫ ਕਾਸਟ ਚੱਲਦਾ ਹੈ, ਇਹ ਵੀ ਕੋਰਸ ਬਿਲਕੁਲ ਫ੍ਰੀ ਆਫ ਕਾਸਟ ਚੱਲ ਰਿਹਾ ਜੀ।
ਪੰਜਾਬੀ ਗਾਇਕੀ ਵਾਸਤੇ ਜਾਂ ਹੋਰਾਂ ਨੂੰ ਪ੍ਰਫੁੱਲਿਤ ਕੀਤਾ ਜਾਏਗਾ ਤਾਂ?
ਬਿਲਕੁਲ ਜੀ, 100% ਕੀਤਾ ਜਾਏਗਾ ਜੀ।
ਤੇ ਹੋਰ ਕਿੰਨੇ ਕੁ ਬੱਚੇ ਸਮਝਦੇ ਹੋ ਕਿ ਆਉਣਗੇ ਹੋਰ?
ਹੁਣ ਸਾਡੇ ਕੋਲ 150 ਬੱਚਾ ਸੀਗਾ ਜਿਨ੍ਹਾਂ ਦੀ ਐਂਟਰੀ ਇੱਥੇ ਹੋਈ ਸੀਗੀ। ਉਹਦੇ ਵਿੱਚੋਂ ਅਸੀਂ 34 ਜਿਹੜੇ ਕੈਂਡੀਡੇਟਸ ਨੇ ਬਾਹਰ ਕੱਢੇ ਆ। ਉਹਨਾਂ ਦੇ ਵਿੱਚ ਵੀ ਵਿੱਚੋਂ ਦੀ ਵੀ ਜਿਹੜੇ 10 ਟਿਕਟ ਟੂ ਫਿਨਾਲੇ ਜਾਣਗੇ। ਤੇ ਇਹਦੇ ਤੋਂ ਬਾਅਦ ਮੈਨੂੰ ਲੱਗਦਾ ਕਿ ਸਾਨੂੰ ਇਹ ਰੁਕਣਾ ਨਹੀਂ ਹੈ, ਕਾਫਲਾ ਅੱਗੇ ਤੋਂ ਅੱਗੇ ਵੱਧਦਾ ਚਲਾ ਜਾਏਗਾ। ਸਾਨੂੰ ਮੁਸ਼ਕਿਲ ਹੋ ਜਾਣੀ ਹੈ ਵੀ ਅਸੀਂ ਇਹਨੂੰ ਕਿੱਦਾਂ ਮੈਨੇਜ ਕਰਨਾ।
ਆਓ ਭੱਟੀ ਸਾਹਿਬ।
ਜਸ ਸੇਵਾ ਸੁਸਾਇਟੀ ਨੇ ਇੱਕ ਉਪਰਾਲਾ ਥੋੜ੍ਹੇ ਦਿਨ ਪਹਿਲੇ, 2 ਕੁ ਮਹੀਨਿਆਂ ਤੋਂ ਅਸੀਂ ਸਟਾਰਟ ਕੀਤਾ ਸੀ, ਆਵਾਜ਼ ਅੰਮ੍ਰਿਤਸਰ ਦੀ, ਔਰ ਉਹਦੇ ਲਈ ਅਸੀਂ ਅੱਜ ਹੋਟਲ ਕੁਆਲਿਟੀ ਇਨ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਕੋਲ ਆਨਲਾਈਨ ਐਂਟਰੀਜ਼ 150 ਤੋਂ 152 ਆਈਆਂ ਸੀ, ਜਿਨ੍ਹਾਂ ਨੂੰ ਕੇਡਰ ਆਫ ਜੱਜਸ ਨੇ ਆਨਲਾਈਨ ਹੀ ਡਿਸਾਈਡ ਕੀਤਾ ਸੀ, ਜਿਨ੍ਹਾਂ ਨੂੰ ਅਸੀਂ ਭੇਜੀਆਂ। Those were raw videos of singers. ਔਰ ਖੂਬਸੂਰਤੀ ਇਹ ਹੈ ਕਿ ਇਹਦੇ ਵਿੱਚ ਕੋਈ ਐਂਟਰੀ ਫੀਸ ਨਹੀਂ ਸੀ। ਪੰਜਾਬ ਦੇ ਉਹ ਬੱਚੇ ਟੈਲੈਂਟਡ ਅੱਗੇ ਆਏ ਜਿਨ੍ਹਾਂ ਨੂੰ ਕਦੀ ਕੋਈ ਪਲੇਟਫਾਰਮ ਮਿਲਿਆ ਹੀ ਨਹੀਂ ਸੀ। ਬਹੁਤ ਵੱਡੇ ਵੱਡੇ, I don't want to name those platforms, ਉੱਥੇ ਤੱਕ ਉਹ ਪਹੁੰਚ ਨਹੀਂ ਸੀ ਪਾ ਰਹੇ। ਕੁਝ ਸਿਫਾਰਸ਼ਾਂ ਹੁੰਦੀਆਂ, ਕੁਝ ਕੋਈ ਕਿਸੇ ਬਾਰੇ ਦੱਸ ਦਿੰਦਾ, ਇਹਨੂੰ ਲੈ ਆਓ ਅੱਗੇ, ਉਹਨੂੰ ਲੈ ਆਓ। ਇਸ ਪਲੇਟਫਾਰਮ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਸੀ ਕਿੰਨੇ ਕਿੰਨੇ ਆਉਣਾ, ਔਰ ਉਹਨਾਂ ਦੇ ਵਿੱਚੋਂ 34 ਐਂਟਰੀਜ਼ ਜਿਹੜੀਆਂ ਨੇ ਡਿਸਾਈਡ ਕੀਤੀਆਂ ਗਈਆਂ, ਔਰ 34 ਐਂਟਰੀਜ਼ ਦੇ ਵਿੱਚੋਂ ਅਸੀਂ ਅੱਜ semi finals, ticket to finale show Amritsar ਦੇ ਵਿੱਚ ਕੀਤਾ। ਫਾਜ਼ਿਲਕਾ, ਜਲਾਲਾਬਾਦ, ਜਲੰਧਰ, ਗੁਰਦਾਸਪੁਰ, ਪੱਟੀ, ਤਰਨਤਾਰਨ, ਅੰਮ੍ਰਿਤਸਰ, ਇੱਥੋਂ ਇੱਥੋਂ ਸਾਡੇ ਕੋਲ ਐਂਟਰੀਜ਼ ਆਈਆਂ ਔਰ ਇੰਨੇ ਕੁ ਹੋਣਹਾਰ ਬੱਚੇ ਨੇ, ਹੁਨਰ ਦੀ ਪਰਖ ਸਾਡੇ ਮੇਨ ਸ਼ੋਅ ਦਾ ਸੀ।
ਕਿਵੇਂ ਮਨ ਚ ਆਇਆ ਕਿ ਇਸ ਨੂੰ ਕਰਨਾ ਚਾਹੀਦਾ?
ਮਨ ਚ ਇੱਦਾਂ ਆਇਆ ਕਿ ਇੱਕ ਦਿਨ ਨਾ ਸਾਡੇ ਚ ਇੱਕ ਕੈਂਡੀਡੇਟ ਹੈਗਾ, I don't want to name him. ਮੈਂ ਉਸ ਕੈਂਡੀਡੇਟ ਨੂੰ ਕੁਦਰਤੀ ਪੁਤਲੀ ਘਰ ਉੱਥੇ ਮੈਂ ਚੌਂਕ 'ਚ ਰੁਕਿਆ ਤੇ ਉਹਦਾ ਇੱਕ ਛੋਟਾ ਜਿਹਾ ਕਾਰਟਲ ਸੀ ਤੇ ਉਹ ਉਬਲੇ ਅੰਡਿਆਂ ਦੀ ਸੇਲ ਕਰ ਰਿਹਾ ਸੀ ਤੇ ਮੈਨੂੰ ਉਹਨੇ ਵੈਸੇ ਹੀ ਗਾ ਕੇ ਸੁਣਾ ਦਿੱਤਾ। ਤੇ ਮੈਂ ਕਿਹਾ, ਕਿਉਂ, ਇਹ ਕਿਉਂ ਇੱਥੇ ਤੱਕ ਰਹਿਣਗੇ? ਮੈਂ ਆਪਣੀ ਟੀਮ ਸਾਰੀ ਨਾਲ ਗੱਲ ਕੀਤੀ ਤੇ ਇਹਨਾਂ ਨੇ ਕਿਹਾ ਕਿ ਇਹ ਡਿਫੀਕਲਟ ਹੈ ਜੋ ਤੂੰ ਕਹਿ ਰਿਹਾ, ਪੰਜਾਬ 'ਚ ਬਹੁਤ ਜ਼ਿਆਦਾ ਹੁਨਰ ਹੈ, ਤੂੰ ਹੁਣ ਕਵੇਂ ਕਿ ਤੂੰ ਓਪਨ ਕਰਤਾ ਹੈ, ਤੂੰ ਕੋਈ ਕੈਟੇਗਰਾਈਜ਼ ਵੀ ਨਹੀਂ ਕੀਤਾ, ਸਿੱਧਾ ਹੀ ਕਹਿ ਤਾ ਕਿ ਐਂਟਰੀਜ਼ ਭੇਜੋ। ਸਿਰਫ ਉਹਦੇ ਲਈ ਅਸੀਂ 15 ਦਿਨ ਜ਼ਰੂਰ, ਕਿਉਂਕਿ ਅਸੀਂ ਕੁਛ ਤੇ ਕਰਨਾ ਸੀ, ਇੱਦਾਂ ਤੇ ਬਹੁਤ ਜ਼ਿਆਦਾ ਹੋ ਜਾਣਾ ਸੀ। ਉਹ 15 ਦਿਨਾਂ ਦੇ ਵਿੱਚ ਸਾਨੂੰ ਫਿਰ 152 ਐਂਟਰੀਜ਼ ਆਈਆਂ। ਉਹ ਬੱਚੇ ਨੂੰ ਵੇਖਿਆ ਔਰ ਉਹ ਬੱਚੇ ਨੇ ਗਾਇਆ, ਅੱਜ ਵੀ ਗਾਇਆ, ਬਾਖੂਬੀ ਗਾਇਆ। ਤੇ ਫਿਰ ਆਪਾਂ ਕਿਹਾ ਕਿ ਇਸ ਬੱਚਿਆਂ ਨੂੰ ਪਲੇਟਫਾਰਮ ਦਈਏ। ਅਸੀਂ ਅੱਜ ਟਿਕਟ ਟੂ ਫਿਨਾਲੇ ਕਰ ਰਹੇ ਹਾਂ। ਇਸ ਤੋਂ ਬਾਅਦ 10 ਜਾਂ 12 ਬੱਚੇ, ਜਿੰਨੇ ਸਾਡੇ ਜੱਜਿਸ, ਮੈਂਟਰਸ ਬੈਠੇ ਨੇ, ਮਿਊਜ਼ਿਕ ਟੀਚਰਸ ਆਏ ਨੇ, ਸਪਰਿੰਗਡੇਲ ਸਕੂਲ ਤੋਂ ਰਮੇਸ਼ ਸਰ ਆਏ ਨੇ, ਉਹਨਾਂ ਦੀ ਵਾਈਫ ਰਵਿੰਦਰਜੀਤ ਕੌਰ ਆਏ ਨੇ, ਅਰਵਿੰਦਰ ਸਿੰਘ ਭੱਟੀ ਜੀ ਆਏ ਨੇ, ਤੁਸੀਂ ਵੇਖ ਸਕਦੇ ਹੋ ਮਿਊਜ਼ਿਕ ਨਾਲ ਰਿਲੇਟਡ ਨੇ। ਸਾਡੇ ਰਣਬੀਰ ਰਾਣਾ, ਰਣਬੀਰ ਸਿੰਗਰ ਨੇ, ਉਹ ਇੱਥੇ ਨੇ। ਉਸ ਤੋਂ ਪਹਿਲੇ ਸਾਡੇ ਕੋਲ ਹੋਰ ਇੱਥੇ ਮਿਊਜ਼ਿਕ ਨਾਲ ਰਿਲੇਟਡ ਜੱਜਿਸ ਸੀ। ਅੱਜ ਐਡੀਸ਼ਨਲ ਡਿਸਟ੍ਰਿਕਟ ਜੱਜ ਜਲੰਧਰ ਤੋਂ ਸਰਦਾਰ ਪੀ.ਐਸ. ਰਾਏ ਜੀ ਗੈਸਟ ਆਫ ਆਨਰ ਸੀ, ਉਹ ਵੀ ਮਿਊਜ਼ਿਕ ਨੂੰ ਪਿਆਰ ਕਰਦੇ ਨੇ ਔਰ ਉਹਨਾਂ ਨੇ ਇਹ ਜੱਜਮੈਂਟ ਜਿਹੜੀ ਹੈ, ਬਿਲਕੁਲ ਹੀ ਇੰਪਾਰਸ਼ੀਅਲ ਜੱਜਮੈਂਟ ਜਿਹੜੀ ਹੈ, ਥੋੜ੍ਹੀ ਦੇਰ ਤੱਕ ਅਸੀਂ ਹੋਰ ਅੱਧੇ ਘੰਟੇ ਤੱਕ ਉਧਰਲੇ ਪੜਾਅ ਤੇ ਪਹੁੰਚ ਰਹੇ ਹਾਂ, ਉਹ ਅਨਾਉਂਸ ਕਰਾਂਗੇ। ਸਾਡੇ ਵੱਲੋਂ 10 ਤੈਅ ਸੀ, ਜੇ ਜੱਜਿਸ ਕਹਿਣਗੇ ਇੱਕ ਦੋ ਨੂੰ ਹੋਰ ਐਡਜਸਟ ਕਰਨਾ, ਅੱਛਾ ਗਾਉਂਦੇ ਨੇ, ਤੇ ਉਹਨਾਂ ਨੂੰ ਅਸੀਂ ਫਾਈਨਲ 'ਚ ਲੈ ਕੇ ਜਾਵਾਂਗੇ। ਫਾਈਨਲ ਦੇ ਵਿੱਚ ਮੈਂ ਦੱਸਣਾ ਚਾਹੁੰਦਾ, ਫਾਈਨਲ ਦੇ ਵਿੱਚ ਕੈਸ਼ ਪ੍ਰਾਈਜ਼ਸ ਹੋਣਗੇ, ਜੇ ਕਿਸੇ ਨੇ ਮਦਦ ਕੀਤੀ ਤੇ ਵਿਨਰ ਦਾ ਇੱਕ ਗਾਣਾ ਵੀ ਰਿਕਾਰਡ ਕਰਾਵਾਂਗੇ।